ਮੈਡਮ ਨੂੰ ਔਰ ਡੀਐਸਪੀ ਮਨੋਜ ਸ਼ਰਮਾ ਨੂੰ, ਐਸਐਚਓ ਗੁਰਦਿੱਤਾ ਸਿੰਘ ਨੂੰ, ਐਸਐਸਪੀ, ਐਸਪੀ ਸਾਹਿਬ ਜਿਹਨੇ ਕਿ ਆਪਣੀ ਕਾਰਵਾਈ ਵਿੱਚ ਹਿੱਸਾ ਪਾਇਆ। ਬਹੁਤ ਹੀ ਵਧੀਆ ਹੋਇਆ ਜੀ, ਬਹੁਤ ਸਾਨੂੰ ਠੰਡ ਪਈ ਹੈ, ਸਕੂਨ। ਮਾਨਯੋਗ ਐਸਐਸਪੀ ਮੈਡਮ ਨਾਲ ਗੱਲ ਹੋਈ ਹੈ, ਕਹਿੰਦੇ ਸਮੇਂ ਸਮੇਂ ਤੇ ਰਹਿੰਦੇ ਆ ਅਗਲੇ 3 ਮਹੀਨੇ ਦੇ ਵਿੱਚ। ਔਰ ਇਹ ਜਿਹੜੀ ਕਾਰਵਾਈ ਹੋਈ ਹੈ, ਪਿਛਲੇ 8 ਸਾਲਾਂ ਤੋਂ ਅਸੀਂ ਇਸ ਚੀਜ਼ ਨੂੰ ਇੰਤਜ਼ਾਰ ਕਰ ਰਹੇ ਸੀ। ਪਿਛਲੇ 1 ਸਾਲ ਤੋਂ ਯੁੱਧ ਨਸ਼ਿਆਂ ਵਿਰੁੱਧ ਮਾਨਯੋਗ ਮੁੱਖ ਮੰਤਰੀ ਪੰਜਾਬ ਵੱਲੋਂ ਇਹ ਜਿਹੜੀ ਮੁਹਿੰਮ ਵਿੱਢੀ ਗਈ ਸੀ, ਉਸ ਦੇ ਚੱਲਦਿਆਂ ਸਾਨੂੰ ਐਸੀ ਇਕੱਲੀ ਫਰੀਦਕੋਟ ਕਾਰਵਾਈ ਹੋ ਗਈ, ਬਠਿੰਡੇ ਹੋ ਗਈ, ਲੁਧਿਆਣੇ ਹੋ ਗਈ, ਜਲੰਧਰ ਹੋ ਗਈ, ਤੇ ਜੈਤੋ ਵਿੱਚ ਕਾਰਵਾਈ ਕਦੋਂ ਹੋਊਗੀ? ਪਰ ਅੱਜ ਇਸ ਗੱਲ ਨੂੰ ਠੱਲ੍ਹ ਪਾਉਂਦੇ ਹੋਏ, ਸਾਡੇ ਕਲੇਜਿਆਂ ਨੂੰ ਠੰਡ ਪਾਉਂਦੇ ਹੋਏ, ਉਹਨਾਂ 100 ਜਿਹੜੇ ਪੁੱਤ ਮਰ ਗਏ ਉਹਨਾਂ ਦੀਆਂ ਮਾਵਾਂ ਦੀਆਂ ਆਤਮਾ ਨੂੰ ਠੰਡ ਪਾਉਂਦੇ ਹੋਏ, ਆ ਬਹੁਤ ਵੱਡੀ ਕਾਰਵਾਈ ਪਿੱਛੇ ਦੇਖ ਸਕਦੇ ਹੋ, ਜੋ ਕਾਲੇ ਪੈਸੇ ਦੀ ਕਮਾਈ ਨਾਲ ਇੱਥੇ ਤਿੰਨ ਤਿੰਨ ਮੰਜ਼ਲਾ ਮਹਿਲ ਦਿਖਾਓ, ਕੈਮਰਾਮੈਨ ਸਾਹਿਬ ਨੂੰ ਕਹੂੰਗਾ, ਸੰਗ ਮਰਮਰ ਲੱਗੇ ਹੋਏ ਆ, ਅੰਦਰ ਏਅਰ ਕੰਡੀਸ਼ਨਰ ਚਾਲੂ ਹੈ, ਐਲਸੀਡੀ ਚਾਲੂ ਹੈ, ਲਗਜ਼ਰੀ ਗੱਡੀਆਂ, ਲਗਜ਼ਰੀ ਰਹਿਣ ਸਹਿਣ, ਇਹਨਾਂ ਅਨਪੜ੍ਹ ਲੋਕਾਂ ਕੋਲੇ ਕਿੱਥੋਂ ਆਇਆ? ਇਸ ਦੀ ਜਾਂਚ ਪੜਤਾਲ ਹਜੇ ਹੋਰ ਵੀ ਕਰਨ ਦਾ ਵਿਸ਼ਾ ਬਣਦਾ ਹੈ।
ਜਿਹੜੀ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਵੱਲੋਂ ਜਿਹੜੀ ਮੁਹਿੰਮ ਵਿੱਢੀ ਗਈ ਹੈ, ਉਹਦੀ ਲੜੀ ਦੇ ਤਹਿਤ ਹੀ ਅੱਜ ਇੱਕ ਪੁਲਿਸ ਇਮਦਾਦ ਬਾਰੇ ਫਰੀਦਕੋਟ ਪੁਲਿਸ ਨੂੰ ਇੰਟੀਮੇਸ਼ਨ ਹੋਇਆ ਸੀ ਤੇ ਉਹਦਾ ਕਰਕੇ ਅੱਜ ਅਸੀਂ ਇੱਥੇ ਆਏ ਨੇ। ਔਰ ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਮਾਨ ਜੀ, ਸਾਡੇ ਡੀਜੀਪੀ ਸਾਹਿਬ ਗੌਰਵ ਯਾਦਵ ਸਰ, ਉਹਨਾਂ ਦੇ ਸਾਨੂੰ ਇੰਸਟਰਕਸ਼ਨਸ ਨੇ ਕਿ ਇੱਕ ਬਿਲਕੁਲ ਜ਼ੀਰੋ ਟੋਲਰੈਂਸ ਪਾਲਿਸੀ ਅਸੀਂ ਨਸ਼ਿਆਂ ਦੇ ਵਿਰੁੱਧ ਅਪਣਾਉਣੀ ਹੈ। ਸੋ ਜਦੋਂ ਸਿਵਲ ਪ੍ਰਸ਼ਾਸਨ ਔਰ ਈਓ ਸਾਹਿਬ ਵੱਲੋਂ ਇਹ ਲਿਖਿਆ ਹੈ ਕਿ ਇੱਕ ਨਜਾਇਜ਼ ਉਸਾਰੀ ਹੈ, ਤੇ ਅਸੀਂ ਅੱਜ ਪੂਰੀ ਇੱਕ ਸਿਕਿਉਰਿਟੀ ਪੱਖੋਂ ਐਜ਼ ਪਰ ਲਾਅ ਅੱਜ ਆਏ ਨੇ। ਇਹ 'ਚ ਦੱਸਣਯੋਗ ਗੱਲ ਇਹ ਵੀ ਹੈ ਕਿ ਇਹ ਦੋਨੋਂ ਹੀ ਜਿਹੜੇ ਪ੍ਰਾਪਰਟੀਆਂ ਦੇ ਵਸਨੀਕ ਦੇ ਸੀ, ਉਹਨਾਂ ਤੇ ਪੁਰਾਣੇ 15 ਪਰਚੇ ਹੈ। ਵਿਮਲਾ ਦੇਵੀ, ਇਹਦੇ ਮੁੰਡੇ ਤੇ ਔਰ ਇਹਦੀ ਨੂੰਹ ਤੇ ਵੀ ਟੋਟਲ ਪਰਚੇ ਨੇ। ਇਹ ਟੋਟਲ 8 ਪਰਚੇ ਨੇ ਨਸ਼ਾ ਵੇਚਣ ਦੇ। ਔਰ ਜਿਹੜਾ ਦੂਜੀ ਪ੍ਰਾਪਰਟੀ ਦੇ ਵਸਨੀਕ ਹੈ ਨਛੱਤਰ ਸਿੰਘ, ਉਹਦੇ ਤੇ ਉਹਦੀ ਵਾਈਫ ਤੇ ਟੋਟਲ 7 ਪਰਚੇ ਨੇ। ਸੋ ਟੋਟਲ ਮਿਲਾ ਕੇ 15 ਪਰਚੇ ਜਿਹੜੇ ਹੈਗੇ ਇਨ ਦੋਨੋਂ ਪ੍ਰਾਪਰਟੀਆਂ ਦੇ ਵਸਨੀਕ ਤੇ ਹੈਗੇ। ਔਰ ਹਲੇ ਤੱਕ ਫਰੀਦਕੋਟ ਪੁਲਿਸ ਨੇ ਟੋਟਲ 329 ਮੁਕੱਦਮੇ ਨਸ਼ਿਆਂ ਦੇ ਵਿਰੁੱਧ ਦਰਜ ਕਰਕੇ 450 ਤੋਂ ਉੱਤੇ ਜਿਹੜੇ ਡਰੱਗ ਪੈਡਲਰਸ ਨੇ ਔਰ ਬਿਗ ਫਿਸ਼ ਜਿਹੜੇ ਨੇ, ਉਹਨਾਂ ਨੂੰ ਵੀ ਫੜ ਕੇ ਅੰਦਰ ਦਿੱਤਾ ਹੈ ਔਰ 4 ਕਰੋੜ 90 ਲੱਖ ਸੇ ਜ਼ਿਆਦਾ ਦੀ ਪ੍ਰਾਪਰਟੀਆਂ ਅਸੀਂ ਫ੍ਰੀਜ਼ ਕਰਾ ਚੁੱਕੇ ਹਾਂ।
ਅੱਜ ਕਿੰਨੇ ਮਕਾਨ ਢਾਏ ਗਏ ਜੀ?
ਜੀ, ਦੋ ਪ੍ਰਾਪਰਟੀਆਂ ਸੀ।
ਦੋ।